Hello YouTube family, welcome to my channel. I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਐਵਰੀਵਨ, ਅੱਜ ਹੈਗੇ ਸੀ ਆਪਾਂ ਘਰੇ। ਵਲੌਗ ਦੇ ਨਾਲ ਸਾਰੇ ਜਾਣੇ ਲਾਸਟ ਤੱਕ ਬਣੇ ਰਹੋ। ਸੋ ਹਸਬੈਂਡ ਗਏ ਚਲੇ ਸੀ ਕੰਮ ਤੇ, ਆਪਾਂ ਕਰਦੇ ਹਾਂ ਘਰ ਦਾ ਕੰਮ। ਸੋ ਰੂਟੀਨ ਵਾਈਜ਼ ਅੱਜ ਮੇਰਾ ਰੂਟੀਨ ਵਲੌਗ ਕਹਿ ਸਕਦੀ ਹਾਂ, ਕੁਝ ਕੰਮ ਕਰਨੇ ਆ ਬਿਊਟੀ ਦੇ ਰਿਲੇਟਿਵ ਵੀ ਜੇਕਰ ਮੈਂ ਕਹਾਂ ਤਾਂ, ਜਿੱਦਾਂ ਕਿ ਮੇਰੇ ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਯਾਨੀ ਕਿ ਸਾਰਾ ਕੰਮ ਰੂਟੀਨ ਵਾਈਜ਼ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਧੁੱਪ ਹੈਗੀ, ਜਿੰਨੇ ਕੱਪੜੇ ਗਿੱਲੇ ਹੈਗੇ ਆ ਆਪਾਂ ਬਾਹਰ ਪਾਉਂਦੇ ਆ ਸੁੱਕਣੇ। ਉਸ ਤੋਂ ਬਾਅਦ ਮੈਂ ਬਰਤਨ ਕਰਦੀ ਹਾਂ ਵਾਸ਼। ਬਰਤਨ ਵਾਸ਼ ਕਰਨ ਦੇ ਲਈ ਆਪਾਂ ਨੂੰ ਪਾਣੀ ਗਰਮ ਦੀ ਲੋੜ ਹੈ, ਤਾਂ ਪਾਣੀ ਨੂੰ ਆਪਾਂ ਕਰਦੇ ਹਾਂ ਗਰਮ। ਅੱਛਾ, ਫਾਈਨਲੀ ਇਹ ਵਾਲੀ ਰੜ ਨੂੰ ਆਪਾਂ ਲਗਾ ਦਿੰਦੇ ਆ ਇਸ ਦੇ ਵਿੱਚ ਤਾਂ ਕਿ ਪਾਣੀ ਗਰਮ ਹੋ ਜਾਏ। ਫਾਈਨਲੀ ਰੜ ਲੱਗ ਚੁੱਕੀ ਹੈ, ਪਾਣੀ ਗਰਮ ਹੋ ਜਾਏਗਾ ਤੇ ਪਾਣੀ ਗਰਮ ਹੋਣ ਦੇ ਲਈ ਵੱਧ ਤੋਂ ਵੱਧ 10 ਮਿੰਟ ਵੇਟ ਕਰਨੀ ਪੈਣੀ ਹੈ ਹਜੇ, ਤੇ ਓਨਾ ਟਾਈਮ ਆਪਾਂ ਸਾਰੇ ਕੱਪੜੇ ਪਾ ਦਿੰਦੇ ਹਾਂ ਧੁੱਪੇ। ਕੱਪੜੇ ਮੈਂ ਵਾਸ਼ ਕੀਤੇ ਸੀ ਕੱਲ੍ਹ ਤੇ ਉਹ ਸਾਰੇ ਹਜੇ ਤੱਕ ਗਿੱਲੇ ਆ, ਸੁੱਕੇ ਨਹੀਂ ਹੈਗੇ, ਬਟ ਸ਼ਾਮ ਜੀ ਨੂੰ ਧੋਤੇ ਸੀਗੇ ਤੇ ਹੁਣ ਧੁੱਪ ਹੈ, ਸੁੱਕ ਜਾਣ। ਆ ਦੇਖੋ, ਇਹ ਵਾਲਾ ਨਾਈਟ ਸੂਟ, ਕੈਪ, ਉਹ ਨਾਈਟ ਸੂਟ ਸਾਰੇ ਪਾ ਲੈਂਦੇ ਆ ਬਾਹਰ। ਇਹ ਥੋੜੇ ਜਿਹੇ ਕੱਪੜੇ ਰਹਿ ਗਏ ਬਸ। ਸੋ ਆਪਾਂ ਕੱਪੜੇ ਇਸ ਤਰ੍ਹਾਂ ਪਾ ਦੇਵਾਂਗੇ, ਦੇਖ ਸਕਦੇ ਹੋ, ਤੇ ਬਾਕੀ ਇਹ ਵਾਲੇ ਵੀ ਰਹਿ ਗਏ, ਚਾਵਲ, ਕੈਪ, ਹੁੱਡੀ, ਸਾਰਾ ਕੁਝ। ਸੋ ਗਾਇਸ, ਕੱਪੜੇ ਆਪਾਂ ਪਾ ਦਿੱਤੇ ਸੁੱਕਣੇ। ਸੋ ਫਾਈਨਲੀ ਗਾਇਸ, ਜਿੰਨੇ ਗਿੱਲੇ ਕੱਪੜੇ ਸੀ ਆਪਾਂ ਪਾ ਚੁੱਕੇ ਸੁੱਕਣੇ, ਤੇ ਹੁਣ ਆਪਾਂ ਜਿੰਨੇ ਵੀ ਬਰਤਨ ਹੈਗੇ ਆ ਵਾਸ਼ ਕਰਨੇ ਆ। ਵਾਸ਼ ਹੋਣ ਦੇ ਲਈ ਪਾਣੀ 10 ਮਿੰਟ ਹੋ ਹੀ ਜਾਣੇ ਆ, ਗੱਲਾਂ ਗੱਲਾਂ ਦੇ ਵਿੱਚ ਪਾਣੀ ਗਰਮ ਹੋ ਰਿਹਾ ਹੈ। ਤੇ ਇੱਧਰ ਜਿੰਨੇ ਵੀ ਬਰਤਨ ਹੈਗੇ ਆ ਨਾ ਸਾਰੇ, ਇਹ ਆਪਾਂ ਇਕੱਠੇ ਕਰਦੇ ਆ, ਜਿੱਥੇ ਆਪਾਂ ਭਾਂਡੇ ਧੋਣੇ ਆ ਉੱਥੇ ਇਕੱਠੇ ਕਰ ਦਿੰਦੇ ਆ, ਠੀਕ ਆ। ਇੰਨੇ ਸਾਰੇ ਰੈਪਰ ਮੈਗੀ, ਸਬਜ਼ੀ ਦੇ, ਸਭ ਕੁਛ, ਚਾय ਪੱਤੀ, ਇਹਨੂੰ ਆਪਾਂ ਡਸਟਬਿਨ 'ਚ ਸੱਟ ਦਿੰਦੇ ਆ। ਭਾਂਡੇ ਇੱਥੋਂ ਚੱਕ ਕੇ ਸਾਰੇ ਬਾਹਰ ਰੱਖ ਦਿੱਤੇ ਆ ਤੇ then ਹੁਣ ਆਪਾਂ ਲਾਣਾ ਝਾੜੂ ਤੇ ਪੋਚਾ ਲਾਣਾ ਕਮਰੇ ਦੇ ਵਿੱਚ। ਪੋਚਾ ਮੈਂ 2 ਦਿਨ ਹੋ ਗਏ ਨਹੀਂ ਲਾਇਆ ਹੈਗਾ, ਤੇ ਹੋ ਸਕਦਾ ਮੈਂ ਇਕੱਲਾ ਝਾੜੂ ਹੀ ਲਾਵਾਂ, ਮੇਰੇ ਤੇ ਡਿਪੈਂਡ ਹੈ, ਹਾਲੇ ਮੇਰਾ ਕੋਈ ਪਲਾਨ ਨਹੀਂ ਪੋਚੇ ਪੂਚੇ ਦਾ। ਤੇ ਓਨਾ ਟਾਈਮ ਲਈ ਇੱਥੇ ਜਿੰਨੇ ਕੱਪੜੇ ਪਏ ਨਾ, ਇਹ ਬੈਗ ਦੇ ਵਿੱਚ ਮਤਲਬ ਕਿ ਕੱਪੜੇ ਰੱਖੇ ਹੋਏ ਨੇ, ਅਲਮੀਰਾ ਵਗੈਰਾ ਹਾਲੇ ਮੇਰੇ ਕੋਲ ਹੈ ਨਹੀਂ ਹੈ ਨਾ, ਤੇ ਫਾਈਨਲੀ ਇਹਦੇ ਵਿੱਚ ਹੀ ਐਡਜਸਟ ਕੀਤਾ ਹੋਇਆ ਹੈਗਾ। ਤੇ ਆਪਾਂ ਜਿਹੜੇ ਨਵੇਂ ਕੱਪੜੇ ਸੈਟਿੰਗ ਕਰ ਦਿੰਦੇ ਹਾਂ ਸਾਰੇ। ਮੈਨੂੰ ਖਲਾਰਾ ਬਿਲਕੁਲ ਨਹੀਂ ਪਸੰਦ ਹੈਗਾ, ਮੈਨੂੰ ਇੱਦਾਂ ਹੀ ਹੁੰਦਾ ਆਪਣੇ ਆਪਣੀ ਚੀਜ਼ਾਂ ਆਪਣੇ ਆਪਣੇ ਬੈਗ ਦੇ ਵਿੱਚ ਚੀਜ਼ਾਂ ਹੋਣ, ਹੈ ਨਾ। ਤਾਂ ਇਸ ਕਰਕੇ ਫਾਈਨਲੀ ਆਪਾਂ ਬਸ ਉਸ ਤਰ੍ਹਾਂ ਹੀ ਸਾਰਾ ਕੁਛ ਤੈਅ ਕਰਕੇ ਤੇ ਉਹਨਾਂ ਉਹਨਾਂ ਵਿੱਚ ਸ਼ਿਫਟ ਕਰ ਦਿੰਦੇ ਹਾਂ, ਠੀਕ ਆ। ਦੇਖੋ, ਹੇ ਐਵਰੀਵਨ, ਟੇਬਲ ਦੀ ਹੋ ਚੁੱਕੀ ਹੈ ਸਫਾਈ। Then ਹੁਣ ਆਪਣਾ ਕਰਦੇ ਹਾਂ ਆਪਾਂ ਸ਼ੀਟ ਚੇਂਜ, ਠੀਕ ਆ। ਰਜ਼ਾਈ ਨੂੰ ਆਪਾਂ ਬਾਹਰ ਸੁੱਕਣੇ ਪਾ ਦਿੰਦੇ ਹਾਂ ਤੇ ਸਾਰਾ ਇੱਥੋਂ ਸ਼ੀਟ ਵਗੈਰਾ ਚੇਂਜ ਕਰਦੇ ਹਾਂ, ਠੀਕ ਆ। ਤੇ ਉਸ ਤੋਂ ਬਾਅਦ ਆਪਣਾ ਲਗਾਉਂਦੇ ਹਾਂ ਝਾੜੂ। ਝਾੜੂ ਲਗਾਉਣ ਤੋਂ ਬਾਅਦ ਕੁਛ ਖਾਣ ਦੀ ਤਿਆਰੀ ਕਰਦੀ ਹਾਂ, ਬਹੁਤ ਜ਼ਿਆਦਾ ਤੇਜ਼ ਭੁੱਖ ਲੱਗੀ ਹੋਈ ਹੈ ਮੈਨੂੰ, ਹੈ ਨਾ। ਵੈਸੇ ਪਿੰਨੀਆਂ ਪਈਆਂ ਹੋਈਆਂ, ਪਿੰਨੀਆਂ ਖਾਂਦੇ ਹਾਂ ਨਾਲ ਦੇ ਨਾਲ। ਦੇਖ ਸਕਦੇ ਹੋ ਤੁਸੀਂ ਇਹ ਵਾਲੇ ਪੋਲੀਥੀਨ ਵਿੱਚ। ਬਾਕੀ ਉਹ ਸਬਜ਼ੀ ਪਈ ਹੋਈ ਮੇਥਰਿਆਂ ਦੀ ਬਣਾਈ ਸੀ ਰਾਤ, ਤੇ ਉਹੀ ਹੁਣ ਬਣ ਜਾਣੀ ਹੈ।
ਤੇ ਪਿੰਨੀਆਂ ਆਪਣੀਆਂ ਕੌਣ ਖਾਂਦਾ, ਜ਼ਰੂਰ ਦੱਸਿਓ। ਇਹ ਹਮ ਨੇ ਬਣਾਈਆਂ ਸੀ, ਬਹੁਤ ਟੇਸਟੀ ਹੈ। ਵਿੱਚ ਬਹੁਤ ਕੁਝ ਪਿਆ ਹੋਇਆ ਹੈ, ਗਿਰੀ, ਸੌਂਫ, ਅਜਵਾਇਣ, ਆਪਣਾ ਚਨੇ, ਫੁੱਲੜੀਆਂ, ਗੁੜ ਤੇ ਬਹੁਤ ਕੁਝ ਪਿਆ। ਭਾਂਡੇ ਧੋਣਾ, ਬਹੁਤ ਕੰਮ ਕਰਨਾ, ਇਸ ਕਰਕੇ ਭੁੱਖ ਬਹੁਤ ਲੱਗੀ ਨਾ। ਸੋ ਹੇ ਗਾਇਸ, ਦੇਖ ਸਕਦੇ ਹੋ ਤੁਸੀਂ, ਤੇ ਇੱਧਰ ਹੈਗੀ ਸਬਜ਼ੀ। ਆਪਾਂ ਧੁੱਪੇ ਬੈਠ ਕੇ ਇਹਨੂੰ ਕਰਦੇ ਹਾਂ ਕੱਟ। ਧੁੱਪ ਬਹੁਤ ਸੋਹਣੀ ਲੱਗੀ ਹੋਈ ਹੈ, ਦੇਖ ਸਕਦੇ ਹੋ। ਬਾਕੀ ਇੱਥੇ ਬਰਤਨ ਧੋਣੇ ਆ ਆਪਾਂ। ਰਜ਼ਾਈ ਨੂੰ ਇੱਥੇ ਰੱਖਤਾ, ਥੋੜੀ ਬਹੁਤੀ ਧੁੱਪ ਲੱਗੇ ਇਹਨੂੰ। ਇੱਥੇ ਆਪਾਂ ਧੁੱਪੇ ਬੈਠ ਕੇ ਸਬਜ਼ੀ ਕੱਟ ਕਰਦੇ ਹਾਂ। ਪਾਣੀ ਹਲੇ ਗਰਮ ਹੋ ਰਿਹਾ, ਫਿਰ ਆਪਾਂ ਆਪਣਾ ਬਰਤਨ ਸਾਫ਼ ਕਰਾਂਗੇ। ਬਹੁਤ ਸੋਹਣੀ ਧੁੱਪ ਹੈ, ਧੁੱਪੇ ਬੈਠ ਕੇ ਆਪਾਂ ਕੱਟਦੇ ਹਾਂ ਸਬਜ਼ੀ। ਸਬਜ਼ੀ ਵੈਸੇ ਵੀ ਰਾਤ ਮੈਂ ਮੇਥਰਿਆਂ ਦੀ ਬਣਾਈ ਸੀ ਤੇ ਹੁਣ ਵੀ ਬਚੇ ਹੋਏ ਆ। ਮੈਂ ਕਿਹਾ ਐਵੇਂ ਵੇਸਟ ਜਾਣਗੇ। ਪਹਿਲਾਂ ਮੈਂ ਸੋਚਿਆ ਸੀ ਪਰਾਂਠੇ ਬਣਾ ਲੈਂਦੀ ਹਾਂ, ਬਟ ਨਹੀਂ, ਸਬਜ਼ੀ ਬਣਾਵਾਂਗੇ ਆਪਾਂ ਇਹਦੀ, ਠੀਕ ਆ। ਤੇ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਹੁਣ ਸਬਜ਼ੀ ਕੱਟਦੇ ਹਾਂ ਆਪਾਂ। ਬਾਕੀ ਹਮ ਤਾਂ ਹੈ ਨਹੀਂਗਾ, ਜੇ ਉਹ ਹੁੰਦੇ ਤਾਂ ਉਹਨਾਂ ਨੇ ਮੇਰਾ ਵਲੌਗ ਬਣਾ ਦੇਣਾ ਸੀ। ਹੁਣ ਇਕੱਲਿਆਂ ਨੂੰ ਹੀ ਬਣਾਉਣਾ ਪੈਣਾ। Don't worry, but उसका हौसला है मेरे साथ, कर सकती हूँ मैं खुद भी। ਸੋ ਹੁਣ ਕਰਦੇ ਹਾਂ ਸਬਜ਼ੀ ਕੱਟ। ਹੇ ਐਵਰੀਵਨ, ਤੁਸੀਂ ਦੇਖ ਸਕਦੇ ਹੋ ਭਾਂਡੇ ਮੈਂ ਧੋ ਲਏ ਸੀ। ਇੰਨੀ ਸੋਹਣੀ ਧੁੱਪ ਸੀ ਨਾ ਬਾਹਰ, ਮੈਂ ਕਿੰਨਾ ਟਾਈਮ ਤਾਂ ਬੈਠੀ ਰਹੀ, ਬਟ ਉਹ ਧੁੱਪ ਗਈ ਚਲੀ, ਹੈ ਨਾ। ਵੱਧ ਤੋਂ ਵੱਧ 10-20 ਮਿੰਟ ਉੱਥੇ ਧੁੱਪ ਸੀਗੀ। ਤੇ ਮੈਂ ਫਟਾਫਟ ਧੁੱਪੇ ਭਾਂਡੇ ਧੋ ਕੇ ਤੇ ਸਾਰੇ ਧੋ ਕੇ ਅੰਦਰ ਲੈ ਆਈ ਤੇ ਉਸ ਤੋਂ ਬਾਅਦ ਜਿੱਥੇ ਜਿੱਥੇ ਆਪਣੇ ਭਾਂਡੇ ਸ਼ਿਫਟ ਕਰਨੇ ਸੀ ਕਰ ਦਿੱਤੇ ਆ। ਤੇ ਬਹੁਤ ਹੀ ਤੇਜ਼ ਭੁੱਖ ਲੱਗੀ ਹੋਈ ਸੀ। ਮੇਥਰੇ ਕੱਲ੍ਹ ਦੇ ਬਣਾਏ ਸੀ, ਕੱਲ੍ਹ ਬਣਾਏ ਸੀ, ਬਚਦੇ ਖੁਚਦੇ ਰਹਿ ਗਏ ਸੀਗੇ ਤੇ ਮੈਂ ਕਿਹਾ ਚਲੋ ਇਹ ਵੀ ਅੱਜ ਬਣਾ ਲੈਂਦੇ ਹਾਂ। ਦੁਪਹਿਰ ਦੀ ਸਬਜ਼ੀ ਬਣਾਈ ਤੇ ਮੈਂ ਫਿਰ ਨਾਲ ਰੋਟੀ ਬਣਾਈ। ਮੈਨੂੰ ਬਹੁਤ ਤੇਜ਼ ਭੁੱਖ ਲੱਗੀ ਸੀ। ਸਬਜ਼ੀ ਬਣਾਉਣ ਦੇ ਲਈ ਮੈਂ ਸਭ ਤੋਂ ਪਹਿਲਾਂ ਆਇਲ ਪਾਇਆ। ਜ਼ੀਰਾ ਹੈ ਨਹੀਂ, ਜ਼ੀਰਾ ਮੁੱਕਿਆ ਪਿਆ, ਅੱਧਾ ਸਮਾਨ ਮੁੱਕਿਆ ਪਿਆ। ਟਮਾਟਰ, ਧਨੀਆ, ਮਿਰਚਾਂ ਵੀ ਲਿਆਉਣ ਵਾਲਾ ਹੋਇਆ ਪਿਆ, ਅਦਰਕ ਵੀ ਲਿਆਉਣ ਵਾਲਾ ਹੋਇਆ ਪਿਆ। ਸਿਰਫ ਮੇਥਰੇ, ਆਲੂ, ਪਿਆਜ਼ ਬਣਾਉਣ ਵਾਲੀ ਹਾਂ ਅੱਜ ਮੈਂ, ਹੈ ਨਾ। ਤੇ ਬਹੁਤ ਸਮਾਨ ਲਿਆਉਣ ਵਾਲਾ ਹੋਇਆ ਪਿਆ ਘਰ ਦਾ, ਲੈ ਕੇ ਆਉਂਗੀ, ਹੈ ਨਾ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਫਟਾਫਟ ਮੈਂ ਸਬਜ਼ੀ ਬਣਾਈ। ਸਬਜ਼ੀ ਬਣਾਉਣ ਤੋਂ ਬਾਅਦ ਮਤਲਬ ਕਿ ਮੈਂ ਆਪਣਾ ਰੋਟੀ ਬਣਾਉਣੀ ਸੀਗੀ। ਮੈਂ ਕਿਹਾ ਜਲਦੀ ਜਲਦੀ ਸਬਜ਼ੀ ਬਣ ਜਾਵੇ ਤੇ ਉਸ ਤੋਂ ਬਾਅਦ ਆਪਾਂ ਰੋਟੀ ਬਣਾ ਕੇ ਖਾ ਕੇ, ਤੇ ਦੁਪਹਿਰ ਦੀ ਮੈਂ ਚਾਹ ਵੀ ਬਣਾਈ ਸੀਗੀ। ਤੇ ਹਾਲੇ ਮੈਂ ਬਹੁਤ ਕੰਮ ਕਰਨਾ, ਵਲੋਗ ਬਣਾ ਕੇ ਆਪਣਾ ਵੀਡੀਓ ਸ਼ੂਟ ਕਰਨੀ ਹੈ। ਸਭ ਤੋਂ ਪਹਿਲਾਂ ਮੈਨੂੰ ਐਂ ਹੁੰਦਾ ਮੇਰਾ ਘਰ ਦਾ ਸਾਰਾ ਕੰਮ ਪੂਰਾ ਹੋਵੇ, ਹੈ ਨਾ, ਵੀ ਕੋਈ ਵੀ ਪਿੱਛੇ ਕੰਮ ਨਾ ਕਰਨ ਵਾਲਾ ਪਿਆ ਹੋਵੇ। ਮੈਨੂੰ ਉਹ ਮਤਲਬ ਕਿ ਮੈਂ ਨਾ ਬੜੀ ਵਾਰੀ ਨੋਟਿਸ ਕੀਤਾ, ਕਈ ਵਾਰੀ ਘਰ ਦਾ ਕੰਮ ਨਹੀਂ ਦਿਲ ਕਰਦਾ, ਹੈ ਨਾ। ਵੀਡੀਓ ਤਾਂ ਮੇਰੀ ਮਜਬੂਰੀ ਹੈ, ਬਣਾਉਣਾ ਪੈਣਾ ਹੀ ਹੈ, ਚਾਹੇ ਹਾਲਤ ਠੀਕ ਹੈ, ਨਹੀਂ ਠੀਕ ਹੈ, ਜਿਵੇਂ ਵੀ ਆ।
ਤੇ ਮੈਨੂੰ ਉਹ ਚੀਜ਼ ਨਹੀਂ ਪਸੰਦ। ਮੈਨੂੰ ਐਂ ਹੁੰਦਾ ਵੀ ਸਾਰਾ ਘਰ ਦਾ ਡਨ ਹੋਵੇ, ਕੰਮ ਸਾਰਾ ਕੀਤਾ ਹੋਵੇ ਤੇ ਫ੍ਰੀ ਹੋ ਕੇ ਮੈਂ ਆਪਣਾ ਵੀਡੀਓ ਸ਼ੂਟ ਕਰਾਂ, ਜਿਹਦੇ ਨਾਲ ਮੈਨੂੰ ਮੋਟੀਵੇਸ਼ਨ ਮਿਲੇ ਤੇ ਬਹੁਤ ਵਧੀਆ ਵੀਡੀਓ ਬਣਾਵਾਂ, ਹੈ ਨਾ। ਕਿਉਂਕਿ ਕਈ ਵਾਰੀ ਵੀਡੀਓ ਬਣਾਉਣੀ ਆ, ਘਰ ਦਾ ਕੰਮ ਪਿਆ ਹੁੰਦਾ ਤਾਂ ਬਹੁਤ ਪਿੱਛੇ ਧਿਆਨ ਹੁੰਦਾ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ, ਫਟਾਫਟ ਹਸਬੈਂਡ ਨਾਲ ਕਰ ਰਹੀ ਸੀ ਨਾਲ ਨਾਲ ਗੱਲਾਂ ਤੇ ਉਸ ਤੋਂ ਬਾਅਦ ਆਪਾਂ ਫਟਾਫਟ ਰੋਟੀ ਬਣਾਈ। ਇੱਥੇ ਨਾ ਮੇਰੇ ਹੱਥ ਨੂੰ ਲੱਗ ਗਈ ਸੀ ਰੋਟੀ ਬਹੁਤ ਗਰਮ ਗੱਲਾਂ ਗੱਲਾਂ ਵਿੱਚ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਮੈਂ ਆਪਣਾ ਸੌਂਗੀ, ਰੈਸਟ ਕਰੂੰਗੀ।
ਫਾਈਨਲੀ ਇੱਥੇ ਆਪਾਂ ਕਰਨੇ ਸੀ ਮੇਕਅਪ ਵੀਡੀਓ ਸ਼ੂਟ, ਓਕੇ। ਤੇ ਇੱਧਰ ਮੇਰੇ ਕੱਪੜੇ ਸੀਗੇ ਤੇ ਇਹ ਵਾਲਾ ਮੇਰਾ ਮੇਕਅਪ ਦਾ ਸਮਾਨ ਸੀ
ਤੇ ਮੈਂ ਵੀਡੀਓ ਹਜੇ ਮੇਕਅਪ ਸ਼ੂਟ ਨਹੀਂ ਕਰੂੰਗੀ। ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਕੰਮ। ਕੰਮ ਕਰਨ ਦੇ ਲਈ ਕੀ ਕਰਨਾ ਆ, ਦੇਖ ਸਕਦੇ ਆ ਤੁਸੀਂ ਇੱਧਰ ਜਿੰਨਾ ਵੀ ਖਲਾਰਾ ਹੈ ਨਾ, ਆਪਾਂ ਇਹ ਸਾਰਾ ਚੱਕਦੇ ਹਾਂ। ਸਭ ਤੋਂ ਪਹਿਲਾਂ ਤਾਂ ਇੱਥੇ ਮੈਂ ਚਾਹ ਬਣਾਈ ਸੀ ਤੇ ਆਹ ਸਾਰਾ ਗੈਸ ਵਗੈਰਾ ਸਭ ਕੁਛ ਲਿਬੜਿਆ ਹੋਇਆ। ਡੱਬੇ ਵੀ ਇੱਧਰ ਦੇਖ ਸਕਦੇ ਹੋ ਖੰਡ ਵਾਲੇ, ਇੱਕ ਨਾ ਖੰਡ ਮੁੱਕੀ ਹੋਈ ਹੈ, ਹਨਾ। ਤੇ ਇਹਨਾਂ ਸਾਰਿਆਂ ਨੂੰ ਆਪਾਂ ਸਾਫ਼ ਕਰਦੇ ਹਾਂ ਪੌਣੇ ਦੇ ਨਾਲ। ਤੇ ਇੱਥੇ ਦੇਖ ਸਕਦੇ ਹੋ ਤੁਸੀਂ, ਬਾਕੀ ਨਾ ਇੱਥੇ ਥੋੜ੍ਹਾ ਜਿਹਾ ਐਡਜਸਟਮੈਂਟ ਇਸ ਤਰ੍ਹਾਂ ਹੀ ਹੈ ਕੁਛ ਆਪਣਾ, ਬਹੁਤ ਔਖਾ ਹੈ ਸਮਾਨ ਇੰਨਾ ਕੁ ਰੱਖਣਾ। ਬਾਕੀ ਆ ਪੌਣੇ ਧੋਣ ਵਾਲੇ ਹੋਏ ਪਏ ਆ ਤੇ ਆਪਾਂ ਕਰਦੇ ਹਾਂ ਸਫਾਈ। ਇੱਧਰ ਮੈਂ ਚਾਹ ਬਣਾਈ ਸੀਗੀ, ਹੁਣੇ ਹੁਣੇ ਚਾਹ ਬਣਾਈ ਸੀ ਤੇ ਇੱਧਰ ਮਤਲਬ ਕਿ ਮੈਕਰੋਨੀ ਖਾ ਰਹੀ ਸੀਗੀ, ਲਾਸਟ ਲਾਸਟ ਪੀਸ। ਆਪਾਂ ਹੁਣ ਗਾਇਸ ਫਟਾਫਟ ਕਰਦੇ ਹਾਂ ਸਫਾਈ। ਸਫਾਈ ਕਰਨ ਦੇ ਲਈ ਜਿਹੜੇ ਭਾਂਡੇ ਧੋਣ ਵਾਲੇ ਆ, ਇਹ ਮੈਂ ਰੱਖ ਦਿੰਦੀ ਹਾਂ ਬਾਹਰ ਤੇ ਪਾਣੀ ਗਰਮ ਲਾਣਾ ਪੈਣਾ ਹੈ ਰੜ ਦੇ ਵਿੱਚ, ਕਿਉਂਕਿ ਫਿਰ ਮੈਂ ਆਪਣੇ ਡੱਬੇ ਵੀ ਵਾਸ਼ ਕਰਨੇ ਆ ਨਾ। ਫਿਰ ਉਹਨਾਂ ਨੂੰ ਡੱਬਿਆਂ ਨੂੰ ਸੁਕਾ ਕੇ ਸਾਫ਼ ਕਰਕੇ ਤੇ ਵਿੱਚ ਖੰਡ ਪੱਤੀ ਜੋ ਵੀ ਕੱਢਣਾ, ਬਰਤਨ ਵਾਲਾ ਸਮਾਨ ਕੱਢਾਂਗੇ ਆਪਾਂ, ਠੀਕ ਆ। ਧੁੱਪ ਦੇਖੋ, ਗੇਟ ਖੋਲ੍ਹਿਆ ਨਾ, ਇੱਥੋਂ ਤੱਕ ਆ ਰਹੀ ਹੈ, ਇੰਨੀ ਧੁੱਪ ਪੈ ਰਹੀ ਹੈ। ਸੋ ਹੇ ਗਾਇਜ਼, ਮੈਂ ਐਕਚੁਅਲੀ ਕਰਨਾ ਸੀ ਪਾਣੀ ਗਰਮ, ਜਿਹਦੇ ਲਈ ਮੈਂ ਗਰਮ ਪਾਣੀ ਕਰਕੇ ਡੱਬੇ ਧੋ ਸਕਾਂ, ਹਨਾ। ਤੇ ਪਲਾਸਟਿਕ ਦੇ ਡੱਬੇ ਨਾ, ਇਸ ਕਰਕੇ ਆਪਾਂ ਹੁਣ ਉੱਦਾਂ ਹੀ ਮਤਲਬ ਕਿ ਮੈਂ ਇੱਕ ਐਕਸਟਰਾ ਕੱਪੜਾ ਲੈ ਕੇ ਵਾਸ਼ ਕਰਕੇ ਸਭ ਤੋਂ ਪਹਿਲਾਂ ਆਪਾਂ ਗੈਸ ਨੂੰ ਕਰ ਦਿੱਤਾ ਕਲੀਨ ਤੇ ਇਹ ਵੀ ਜਗ੍ਹਾ ਕਲੀਨ ਕਰ ਦਿੱਤੀ ਐਨੀ ਕੁ। ਤੇ ਆਪਣਾ ਜਿੱਦਾਂ ਕਿ ਜਿੰਨਾ ਟਾਈਮ ਵੀ ਹੈਗੇ ਆ ਐਡਜਸਟ ਕਰਦੇ ਆ ਇੱਥੇ ਆਪਣਾ ਔਖਾ ਸੌਖਾ, ਕਿਉਂਕਿ ਮੈਨੂੰ ਇਹ ਰੂਮ ਸੈਟਿੰਗ ਜਿਹੀ ਨਹੀਂ ਬਣ ਰਹੀ, ਖਾਣ ਪੀਣ ਦਾ ਐਡਜਸਟ ਉਹਨਾਂ ਕੋਲ ਅਸੀਂ ਕੀਤਾ ਹੋਇਆ ਹੈ ਵੀ ਦੋ ਜਣੇ ਆ, ਬਟ ਫਿਰ ਵੀ ਕਰਨਾ ਤਾਂ ਪੈਣਾ ਹੀ ਆ, ਹਨਾ। ਤੇ ਯਾਨੀ ਕਿ ਜਗ੍ਹਾ ਬਹੁਤ ਥੋੜ੍ਹੀ ਇੱਥੇ ਬੈਠਣ ਨੂੰ, ਬਟ ਫਿਰ ਵੀ ਕੰਫਰਟੇਬਲ ਫੀਲ ਜਿਹਾ ਤਾਂ ਨਹੀਂ ਹੋ ਰਿਹਾ, ਬਟ ਜਿਵੇਂ ਵੀ ਹੈ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਹੈ। ਤੇ ਹੁਣ ਆਪਾਂ ਫਟਾਫਟ ਤੁਸੀਂ ਦੇਖ ਸਕਦੇ ਆ ਇੱਥੋਂ ਜਗ੍ਹਾ ਕਲੀਨ ਕਰ ਲਈ, ਇੱਥੇ ਡੱਬੇ ਜੋੜਦੇ ਆ, ਡੱਬਿਆਂ ਨੂੰ ਪਹਿਲਾਂ ਆਪਾਂ ਸਾਫ਼ ਕਰ ਲੈਂਦੇ ਚੰਗੀ ਤਰ੍ਹਾਂ।
ਗਾਇਜ਼, ਗੈਸ ਮੈਂ ਸਾਫ਼ ਕਰਤਾ ਸੀ ਤੇ ਸਾਰੇ ਬਰਤਨ ਇੱਥੇ ਮਤਲਬ ਕਿ ਸਾਰਾ ਸਮਾਨ ਸੈਟਿੰਗ ਕਰ ਦਿੱਤਾ, ਠੀਕ ਆ, ਕਿਉਂਕਿ ਮੈਨੂੰ ਖਲਾਰਾ ਬਿਲਕੁਲ ਵੀ ਪਸੰਦ ਨਹੀਂ ਹੈਗਾ ਗਾ।
ਤੇ ਹੁਣ ਮੈਂ ਲਗਾ ਰਹੀ ਹਾਂ ਝਾੜੂ, ਠੀਕ ਆ। ਤੇ ਝਾੜੂ ਲਗਾਉਣ ਤੋਂ ਬਾਅਦ ਆਪਾਂ ਫਟਾਫਟ ਹੁੰਨੇ ਆ ਤਿਆਰ, ਕਿਉਂਕਿ ਮੈਂ ਆਪਣਾ ਵੀਡੀਓਜ਼ ਵੀ ਸ਼ੂਟ ਕਰਨੀ ਆ, ਹਨਾ, ਸ਼ਾਰਟ ਵੀਡੀਓ। ਤੇ ਮੈਨੂੰ ਇਦਾਂ ਹੁੰਦਾ ਵੀ ਬਸ ਨਾ ਪਹਿਲਾਂ ਖਲਾਰਾ ਸਾਰਾ ਘਰ ਦਾ ਕੰਮ ਕੰਪਲੀਟ ਹੋਵੇ, ਫਿਰ ਆਪਣਾ ਵੀਡੀਓਜ਼ ਵਗੈਰਾ ਬਣਾਉਣ ਨੂੰ ਦਿਲ ਕਰਦਾ।
ਜਦੋਂ ਪਿੱਛੇ ਵੀ ਕੰਮ ਇੰਨਾ ਪਿਆ ਹੋਵੇ ਕਰਨ ਵਾਲਾ ਤੇ ਅੱਗੇ ਵੀ ਹਨਾ ਵੀਡੀਓ ਆਪਾਂ ਸ਼ੂਟ ਕਰ ਰਹੇ ਹਾਂ, ਉਹ ਚੀਜ਼ ਮੈਨੂੰ ਪਸੰਦ ਨਹੀਂ ਹੈਗੀ। ਸਾਰਾ ਕੰਮ ਡਨ ਕਰਕੇ ਹਜੇ ਇੱਧਰ ਮੇਰਾ ਮੇਕਅਪ ਉਵੇਂ ਹੀ ਪਿਆ ਹੈ ਸਾਰਾ ਕੁਛ, ਹਜੇ ਮੇਕਅਪ ਕਰਨਾ, ਤਿਆਰ ਹੋਣਾ, ਫਟਾਫਟ ਝਾੜੂ ਲਗਾ ਕੇ ਹੁੰਦੇ ਆ ਤਿਆਰ। ਗਾਇਸ, ਮੈਂ ਸੂਟ ਪਾ ਚੁੱਕੀ ਸੀ, then ਮੈਂ ਹਜੇ ਸੈਂਡਲ ਨਹੀਂ ਪਾਈ, ਮੇਕਅਪ ਕਰਕੇ ਪਾਉਂਗੀ। Then ਤੁਸੀਂ ਦੇਖ ਸਕਦੇ ਹੋ ਇਹ ਵਾਲਾ ਮੇਰਾ ਸੂਟ ਹੈ। ਐਂਡ ਗਾਇਜ਼, ਇਹ ਮੈਂ ਆ ਤੇ ਮੈਂ ਇਹ ਵਾਲੇ ਸੂਟ ਦੇ ਨਾਲ ਇਹ ਵਾਲਾ ਆਪਣਾ ਪਾ ਰਹੀ ਹਾਂ, ਹਨਾ, ਆਪਣਾ ਸੈੱਟ ਇਹ ਵਾਲਾ ਹੈ, ਦੇਖ ਸਕਦੇ ਆ ਤੁਸੀਂ, ਬਹੁਤ ਹੀ ਪਿਆਰਾ ਹੈ। ਤੇ ਫਾਈਨਲੀ ਤੁਸੀਂ ਮੇਰੇ ਹੇਅਰ ਦੇਖ ਸਕਦੇ ਹੋ, ਮੈਂ ਹੇਅਰ ਸਟਾਈਲ ਕਰਨਾ ਹੈ, ਹਨਾ। ਤੇ ਇਹ ਜਿਹੜਾ ਹੁਣ ਮੈਂ ਮੇਕਅਪ ਕਰੂੰਗੀ, ਇਹ ਫੁੱਲ ਵੀਡੀਓ ਆਪਣੀ ਨੈਕਸਟ ਇਹੀ ਚੈਨਲ ਤੇ ਆ ਰਹੀ ਆ। ਜਿਹੜੇ ਜਾਣੇ ਨਵੇਂ ਮੇਰੇ ਵਲੌਗ ਦੇਖ ਰਹੇ ਆ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਨੈਕਸਟ ਵੀਡੀਓ ਜਿਹੜਾ ਮੈਂ ਮੇਕਅਪ ਕੀਤਾ ਉਹ ਤੁਸੀਂ ਦੇਖ ਸਕੋ। ਤੇ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਹੁਣ ਮੈਂ ਕਰਨ ਲੱਗੀ ਆਪਣੇ ਮੇਕਅਪ। ਇੱਕ ਮਿੰਟ, ਇੱਕ ਮਿੰਟ ਰੁਕ ਜਾਓ, ਬਟ ਇੱਕ ਮਿੰਟ, ਕਿਉਂਕਿ ਇਸ ਤੋਂ ਬਾਅਦ ਮੈਂ ਵੀਡੀਓ ਸ਼ੂਟ ਕਰਨੀ ਆ। ਸੋ ਨੈਕਸਟ ਵੀਡੀਓ 'ਚ ਮਿਲਦੇ ਆ। ਨੈਕਸਟ ਵੀਡੀਓ ਦੇਖਣ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਕਿ ਮੈਂ ਕਿੱਦਾਂ ਦੀ ਰੈਡੀ ਹੋਈ ਸੀ, ਠੀਕ ਆ? ਓਕੇ ਜੀ, ਬਾਏ ਬਾਏ।